So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਪਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ। ਅੱਜ ਆਪਾਂ ਤਿਆਰ ਹੋ ਗਏ ਹਾਂ ਜੀ 11 ਵਜੇ ਨੂੰ। ਪੱਗ ਬੰਨ ਲਈ ਹੈ ਜੀ ਸੋਹਣੀ ਜੀ ਆਪਾਂ। ਤੇ ਇੱਧਰ ਗਾਇਸ ਮੰਮਾ ਰੋਟੀ ਬਣਾ ਰਹੇ ਨੇ।
Hello guys, good morning. ਰੀਤ ਸਾਡਾ ਗਿਆ ਅੱਜ ਸਕੂਲੇ।
ਤੇ ਗਾਇਸ ਮੈਂ ਚੱਲਾ ਕੰਮ ਤੇ।
ਮੈਨੂੰ ਤਾਂ ਜਿੱਦਾਂ ਰੀਤਾ ਸਕੂਲੇ ਜਾਂਦਾ ਨਾ ਤੇ ਚਾਅ ਹੀ ਚੜ ਜਾਂਦਾ, ਸ਼ੁਕਰ ਆ ਸਕੂਲੇ ਗਿਆ।
ਤੇ ਗਾਇਸ ਮੈਂ ਚੱਲਾ ਕੰਮ ਤੇ। ਗਾਇਸ ਮੇਰੇ ਨਾਲ ਇੱਕ ਹੋਰ ਬੰਦਾ ਚੱਲਾ ਵਾ, ਤਾਂ ਪਹੁੰਚਣ ਵਾਲਾ ਬਸ, ਪਹੁੰਚਣ ਵਾਲਾ ਬਸ।
ਉਹ ਵੀ ਹੁਣੇ ਹੁਣੇ ਪਹੁੰਚਣ ਵਾਲਾ ਤੁਹਾਡੇ ਵਿੱਚ।
ਦੇਖੋ 4 5 2 10 ਕੁ ਸਕਿੰਟ ਲੱਗਣੇ ਆ। ਤਾਂ ਇੱਧਰ ਮੰਮਾ ਰੋਟੀ ਬਣਾ ਰਹੇ ਨੇ, ਉੱਧਰ ਗਾਇਸ ਖਾ ਰਹੇ ਆ।
ਹਾਂ, ਪਹੁੰਚਣ ਵਾਲਾ।
ਉਹ
ਅੱਜ ਇਹਨਾਂ ਵਾਸਤੇ ਪਾਪਾ ਕੰਮ ਲੱਭ ਕੇ ਆਏ ਨੇ।
ਹੋਰ ਆਪਾਂ ਕੰਮ ਲੱਭ ਆਏ ਗਾਇਸ। ਇੱਧਰ ਚੱਲਦਾ ਨਾ ਪਤਾ ਦਿਖਾਣੇ ਕਿਹੜਾ ਸ਼ਖਸ ਨਾਲ ਜਾ ਰਿਹਾ। ਉਹ ਭਰਾਵਾ ਤੂੰ ਕੱਪੜੇ ਨਹੀਂ ਪਾਏ?
ਕੱਪੜੇ ਹੀ ਪਾਏ ਆ।
ਉਹ ਮੇਰਾ ਪਜਾਮੇ ਟੀ-ਸ਼ਰਟ ਚ ਆਇਆ
ਹਾਂਜੀ।
ਤੇ ਫਿਰ ਮੈਨੂੰ ਵੀ ਦੱਸ ਦਿੰਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਉਹ ਮੈਂ ਭੁੱਲ ਗਿਆ ਸੀ ਅੱਜ।
ਗਾਇਸ ਮੇਰੇ ਨਾਲ ਆ ਬੰਦਾ ਜਾ ਰਿਹਾ ਕੰਮ ਤੇ ਜੇ
ਇਹ ਤਾਂ ਸੁੱਤਾ ਹੀ ਉੱਠ ਕੇ ਆਇਆ ਨਾ।
ਹੁਣ ਮੈਂ ਨਹੀਂ ਉੱਠਿਆ, ਖਾਧਾ ਹੋਇਆ ਸੀ ਮੈਂ।
ਅੱਛਾ, ਤਾਂ ਸੁੱਤ ਗਿਆ ਸੀ।
ਨਾ ਨਾ ਕਿ ਨਹੀਂ
ਨੀਂਦ ਨਹੀਂ ਪੂਰੀ ਹੋਈ ਲੱਗਦੀ।
ਕਿਉਂ, ਰਾਤ ਨੂੰ ਕੀ ਜਗਰਾਤੇ ਜਾਣਾ ਵਾ? ਆਪਾਂ ਕਹਿੰਦੀ ਆ ਮੇਰੇ ਐ ਕਰਿਆ ਕਰ ਸੁਲਤਾਨ,
ਰੋਟੀ ਖਾ ਲਾ।
ਹਾਂਜੀ।
ਕੋਰਸ ਲਾਉਣ ਲੱਗ ਜਾ ਤੂੰ, ਕੋਰਸ ਲਾਉਣ ਲੱਗ ਜਾ।
ਕੀ? ਕਿਹੜੇ ਕੋਲ?
ਮਗਰ ਬੱਲੇ ਬੱਲੇ ਹੋ। ਹਾਂ, ਆਏ ਜਿਹੜਾ ਬੋਲਦੇ ਨੀ ਤਾਂ ਮਗਰ ਹੈ।
ਰੀਤਾ ਸਕੂਲ।
ਹਾਂ
ਹਾਂ, ਕੋਰਸ ਕੋਰਸ
ਚੱਲ ਫਿਰ ਚੱਲੀਏ।
ਰੋਟੀ ਖਾ ਲਾ।
ਨਾਲ ਫਿਰ ਆਏ ਆ ਨਾ,
ਖਾ ਲਾ।
ਉਹ ਪਾਈ ਪਈ ਤੇ ਰੋਟੀ ਉਹ ਦੇਖ ਖਾ ਜਾ ਕੇ।
ਨਾਲੇ
ਖਾ ਖਾ ਤੂੰ।
ਤੂੰ ਖਾ ਕੇ ਨਹੀਂ ਆਇਆ ਨਾ?
ਖਾਣ ਲੱਗਿਆ, ਆਲੂ ਨੀ ਬਣਾਉਣ ਲੱਗੇ।
ਨਾਲੇ ਫੁੱਲ ਨਾਲੇ ਫਲੀਆਂ।
ਬਹਿ ਜਾ ਭਰਾਵਾ।
ਕੀ ਜਾਵਾਂ ਫਿਰ?
ਦੱਸਿਆ ਨਹੀਂ ਤੈਨੂੰ,
ਤੂੰ ਅੱਜ ਹੀ ਜਾਣਾ?
ਅੱਜ ਹੀ ਜਾਣਾ ਹੈ।
ਮੈਂ ਗੱਲ ਕਰਕੇ ਆਣੀ ਅੱਜ। ਮੈਂ ਜਾਊਂਗਾ ਪਰਸੋਂ ਤੋਂ।
ਹੈਂ, ਕੀ ਹੋ ਗਿਆ?
ਕੱਲ ਜਾਣਾ ਉੱਥੇ ਪਿੰਡ ਚਾਚੀ ਨਾਲ। ਫਿਰ ਜਿਵੇਂ ਕੱਲ ਜਾਣਾ, ਅਗਲੇ ਦਿਨ ਮੁੜ ਆਊਂਗਾ, ਆ ਕੇ ਕੰਮ ਤੇ ਆ ਜਾਣਾ ਮੈਂ।
ਬਸ ਤੇਰਾ ਚਾਚਾ ਉਹੀ ਕਹਿੰਦਾ, ਉਹਨੂੰ ਗੱਲ ਨਾਲ ਕੋਈ ਮਤਲਬ ਨਹੀਂ, ਗੱਲ ਤਾਂ ਕਰਿਆ ਜਾਂਦੀ ਹੈ ਚਾਚੇ ਨੇ, ਚਾਚੇ ਦਾ ਦੋਸਤ ਆ ਉਹ।
ਅੱਛਾ
ਕੋਈ ਨਾ, ਚਾਚਾ ਕਹਿੰਦਾ ਇੱਕ ਵਾਰੀ ਜਾ ਆ ਤੂੰ, ਇੱਕ ਵਾਰੀ ਗਏ ਆ। ਚਾਚਾ ਕਹਿੰਦਾ ਮਨਿੰਦਰ ਜੇ ਉੱਥੇ ਰਹੂਗਾ, ਰੱਖ ਲਊਗਾ, ਠੀਕ ਆ। ਕਹਿੰਦਾ ਤੈਨੂੰ ਫਿਰ ਮੈਂ ਲੈ ਆਉਂਗਾ ਸ਼ਾਮ ਨੂੰ। ਲੱਗੂਗਾ ਮੈਂ ਕੰਮ ਤੇ ਤਾਂ ਲੱਗਣਾ, ਤਾਂ ਹੀ ਮੈਂ ਵੀ ਭੱਜੀ ਫਿਰਦਾ। ਕਿੰਨੇ ਦਿਨ ਹੋ ਗਏ ਮੈਨੂੰ ਤਾਂ ਮੈਂ ਕੰਮ ਪਿੱਛੇ ਗਿਆ। ਹੁਣ ਕੱਲ ਉੱਥੇ ਜਾਣਾ, ਫਿਰ ਕੱਲ ਮੈਂ ਜੱਜ ਦਾ ਦਿਨ ਜਾਊਂਗਾ, ਕੱਲ ਛੁੱਟੀ ਕਰੂ, ਅਗਲਾ ਕਹੂਗਾ ਇੱਕ ਦਿਨ ਆਇਆ ਵਾ, ਹੁਣ ਅੱਜ ਫੇਰ ਛੁੱਟੀ ਕਰ ਗਿਆ। ਤਾਂ ਕਰਕੇ ਮੈਂ ਕਿਹਾ ਹੁਣ ਉਹਨੂੰ ਇੱਕ ਵਾਰੀ ਕਹਿ ਹੀ ਆਊਂਗਾ ਮੈਂ ਜਾਣਾ ਵਾ ਪਰਸੋਂ ਜਾਣਾ।
ਤੂੰ ਰਹਿਣ ਦੇ ਜਾਣ ਨੂੰ,
ਹੈਂ?
ਤੂੰ ਰਹਿਣ ਦੇ ਜਾਣ ਨੂੰ।
ਮੈਨੂੰ ਵੀ ਲੈ ਕੇ ਜਾਣਾ ਪੈਣਾ।
ਚਲੋ ਦੋਸਤੋ ਮੈਂ ਰੋਟੀ ਖਾਵਾਂ, ਮੈਂ ਤਾਂ ਜਾਣਾ ਹੈ। ਮੈਨੂੰ ਲੈਣ ਆਏ ਦੇਖੋ ਸਾਰਾ ਟੱਬਰ ਤੇ ਮੈਨੂੰ ਲੈਣ ਆ ਜਾਂਦਾ ਇਹਨਾਂ ਦਾ।
ਆਹੋ, ਨਹੀਂ ਗਾਇਸ, ਕੱਲ ਦਾ ਵਲੌਗ ਬਣਾਇਆ ਹੀ ਨਹੀਂ ਦੁਬਾਰੇ। ਕੱਲ ਇਹ ਕੰਮ ਤੇ ਗਿਆ ਸੀ, ਆ ਵੀ ਗਿਆ, ਬਣਾਇਆ ਹੀ ਨਹੀਂ। ਅੱਜ ਵੀ ਆ ਗਿਆ, ਅੱਜ ਵੀ ਨਹੀਂ ਬਣਾਇਆ।
ਸਾਡਾ ਇਹੀ ਬੰਦਾ ਵਲੌਗ, ਇਹੀ ਵਲੌਗਰ ਬੰਦਾ ਸਾਡਾ ਇਹੀ ਹੈ।
ਸਾਡਾ ਵਲੌਗਰ ਬੰਦਾ ਤਾਂ ਸਾਡਾ ਹੀ ਬੰਦਾ ਵਲੌਗਰ ਆ।
ਮੰਮਾ ਕਹਿੰਦੇ ਤੂੰ ਛੋਟਾ ਜਿਹਾ ਹੈਗਾ ਵਾ।
ਲੈ ਏਡਾ ਵੱਡਾ ਹੋ ਗਿਆ ਮੈਂ, ਕੋਈ ਨਾ, ਮੇਰਾ ਤਾਂ ਦਿਲ ਲੱਗਦਾ ਇੱਥੇ ਆ ਕੇ।
ਉਹਨੂੰ ਕਹ ਛੁੱਟੀ ਟਾਈਮ ਨਾ ਦੇ ਦਿਆ ਕਰੋ।
ਲੈ, ਛੁੱਟੀ ਟਾਈਮ ਨਾਲ ਕਿੰਨੇ ਵਜੇ?
ਕਹ ਤਨਖਾਹ ਭਲਾ 1000 ਰੁਪਏ ਘੱਟ ਦੇ ਦਿਓ, ਵੀ ਇਹਨੂੰ ਛੁੱਟੀ ਟਾਈਮ ਨਾ ਦੇ ਦਿਆ ਕਰੋ ਬਸ।
5 ਵਜੇ?
ਹਾਂ।
ਮੈਂ ਆਹੀ ਤਾਂ ਟਾਈਮ ਕੰਮ ਦਾ ਹੁੰਦਾ ਵਾ।
ਨਹੀਂ, ਉਹ ਆਹੀ ਟਾਈਮ ਤਾਂ ਅਸੀਂ ਜਾਂਦੇ, ਮੈਂ ਤਾਂ ਹੁਣੀ ਤਾਂ ਰੋਲ ਲੈ ਕੇ ਆ ਕੇ ਬੈਠਾ ਸੀ।
ਤਾਂ ਹੀ ਤਾਂ ਕਿਹਾ ਵੀ ਇਹੀ ਤਾਂ ਟਾਈਮ ਕੰਮ ਦਾ ਹੁੰਦਾ। ਸ਼ਾਮ ਦਾ ਜਿਹੜਾ ਟਾਈਮ ਹੁੰਦਾ ਨਾ ਮਿੱਠਾ, ਇਹੀ ਕੰਮ ਦਾ ਹੁੰਦਾ, ਜਾਂ ਸਵੇਰੇ ਜਾਂ ਸ਼ਾਮ।
ਤੇ ਚਲੋ ਦੋਸਤੋ, ਆਪਾਂ ਚਿਕਨ ਖਾਣ ਚੱਲੇ ਆ, ਤੁਹਾਨੂੰ ਪਹੁੰਚ ਕੇ ਮਿਲਦੇ ਆ। ਚਿਕਨ ਵਗੈਰਾ ਖਾ ਕੇ ਆਪਾਂ ਘਰੇ ਆ ਗਏ ਹਾਂ ਤੇ ਗਾਇਸ ਘਰੇ ਆ ਕੇ ਮੈਂ ਥੱਕ ਗਿਆ ਜੀ।
ਘਰੇ ਆ ਕੇ ਥੱਕ ਜਾਂਦਾ ਮੈਂ, ਕੰਮ ਤੇ ਨਹੀਂ ਥੱਕਦਾ, ਘਰੇ ਆ ਕੇ ਥੱਕਦਾ ਹੈ।
ਲੈ ਬੰਦਾ ਘਰੇ ਥੱਕ।
ਗਾਇਸ ਨਹੀਂ ਪਤਾ ਸੀ ਚਿਕਨ ਖਾਦਾ ਨਹੀਂ ਖਾਦਾ।
ਗਾਈਜ਼, ਮੈਂ ਇਹਨੂੰ ਕਿਹਾ ਤੂੰ ਕੰਮ ਤੇ ਜਾਣ ਨੂੰ ਰਹਿਣ ਦੇ, ਮੇਰਾ ਜੀ ਨਹੀਂ ਲੱਗਦਾ ਗਾ।
ਪਰ ਗਾਇਸ ਮੈਂ ਜਾਣਾ ਵਾ ਮੇਰਾ।
ਇਹ ਦੇਖ ਏਡਾ ਭੈੜਾ ਮੁੰਡਾ, ਇਹ ਕਹਿੰਦਾ ਮੈਂ ਕੰਮ ਕਰਨਾ, ਮੇਰਾ ਨਹੀਂ ਮਨ ਲੱਗਦਾ ਆਇਆ ਗੁੱਡੂ, ਮੇਰਾ ਨਹੀਂ ਜੀ ਲੱਗਦਾ ਤੇਰੇ ਬਿਨਾਂ, ਮੇਰਾ ਤੇਰੇ ਬਿਨਾਂ ਨਹੀਂ ਜੀ ਲੱਗਦਾ ਘਰੇ।
ਮੇਰਾ ਤਾਂ ਲੱਗਦਾ। ਕੋਈ ਨਾ,
ਮੈਨੂੰ ਸੁੰਨਾ ਸੁੰਨਾ ਘਰ ਲੱਗਦਾ ਰਹਿੰਦਾ।
ਤੇ ਫਿਰ ਕੰਮ ਤਾਂ ਕਰਨਾ ਹੀ ਆ ਇੱਕ ਦਿਨ।
ਮੈਂ ਨਾ ਫਿਰ ਜਦੋਂ ਵੱਡਾ ਹੋ ਗਿਆ ਉਹ ਗੱਲ ਨਹੀਂ ਤੂੰ ਮੈਂ
ਕੋਈ ਨਾ, ਵੱਡਾ ਹੋ ਗਿਆ ਉਹ, ਕੋਈ ਨਾ, ਵੱਡਾ ਹੋ ਗਿਆ ਮੈਂ।
ਨਹੀਂ ਹੋਇਆ ਜਦ ਨਿੱਕਾ ਮਾਂ।
ਕੋਈ ਨਾ, ਮੈਂ ਹੋ ਗਿਆ ਵਾਂ। ਮੰਮੀ ਨੇ ਤਾਂ ਸਾਰੀ ਉਮਰ ਨਿੱਕੇ ਰਹਿੰਦੇ ਜਵਾਕ।
ਹਾਂ, ਫਿਰ ਮੇਰੇ ਲਈ ਤਾਂ ਨਿੱਕਾ ਹੀ ਆ ਤੂੰ, ਨਹੀਂ ਕਰਨਾ ਕੰਮ ਵੀ ਪਾਪਾ ਜਿਹਾ ਲਾਇਆ ਆ ਕੰਮ ਤੇ।
ਫਿਰ ਕੀ ਹੋ ਗਿਆ?
ਮੈਂ ਨਹੀਂ ਜਾਣਾ।
ਜਾਣਾ ਹੈ।
ਸੰਡੇ ਦੀ ਛੁੱਟੀ ਹੋਊਗੀ?
ਹਾਂ।
ਪੱਕਾ?
ਹਾਂ।
ਪੁੱਛਿਆ ਸੀ?
ਜੇ ਨਾ ਹੋਈ?
ਨਾ ਨਾ, ਸੰਡੇ ਛੁੱਟੀ ਹੋਊਗੀ।
ਫੇਰ ਤਾਂ ਮੈਂ ਪੱਕਾ ਹੀ ਹਟਾ ਲੈਣਾ ਵਾ।
ਨਾ ਨਾ, ਸੰਡੇ ਛੁੱਟੀ ਹੋਊਗੀ।
ਮੈਂ ਸਵੇਰੇ ਠਾਉਣਾ ਹੀ ਨਹੀਂ, ਮੈਂ ਰੋਟੀ ਨਹੀਂ ਪਕਾ ਕੇ ਦੇਣੀ ਸਵੇਰੇ।
ਮੈਂ ਅੱਜ ਹੀ ਭੱਜਣਾ।
ਹੁੰਦਾ ਅਗਲਾ ਦੇਖ ਕੇ ਉਹਨੂੰ ਤਾਂ ਚਾਅ ਚੜਿਆ ਹੋਇਆ ਵੀ ਵਧੀਆ ਕੰਮ ਕਰਦਾ ਵਾ, ਪਿਓ ਨਹੀਂ ਕਹਿੰਦਾ ਕਰਕੇ ਨਾ ਕਰੇ ਕੰਮ।
ਫਿਰ ਕੀ ਹੋ ਗਿਆ? ਕਰਨਾ ਹੀ ਕਰ।
ਚਾਅ ਹੀ ਹੁੰਦਾ ਵੀ ਹਾਂ ਵੀ ਬੱਚਾ ਕੰਮ ਕਰਦਾ। ਚਲ ਕੋਈ ਨਾ, ਮੈਂ ਤਾਂ ਕਹਿਣਾ ਨਾ ਜਾ।
ਨਹੀਂ, ਮੈਂ ਜਾਣਾ ਹੈ।
ਯਾਰ ਚਾਅ ਹੁੰਦਾ ਵਾ, ਪਰ ਮੈਂ ਨਿੱਕੀ ਜਿਹੀ ਟੁੱਡੀ ਜਿਹੀ ਜਾਨ ਨੂੰ ਨਹੀਂ ਜਾਣ ਦੇ ਸਕਦਾ।
ਮੈਂ ਫੋਨ ਲੈਣਾ ਪੈਸੇ ਜੋੜ ਕੇ।
ਕੋਈ ਨਾ, ਤੈਨੂੰ ਮੈਂ ਲੈ ਦੂੰ ਫੋਨ, ਲੈ ਦੂੰ ਮੈਂ ਤੈਨੂੰ।
ਨਹੀਂ, ਮੈਂ ਆਪੇ ਲੈ ਲਵਾਂ।
ਗਾਇਸ ਸਪੋਰਟ ਕਰ ਦੋ, ਮੈਂ ਇਹਨੂੰ ਜਦੋਂ 20 ਸਾਲ ਦਾ ਜਦੋਂ ਕੰਮ ਤੇ ਜਾਣ ਦਊਂਗੀ, ਇਹਨੂੰ ਫੋਨ ਲੈ ਕੇ ਦੇਣਾ, ਸਾਰੇ ਸਪੋਰਟ। ਕਿੱਥੇ?
ਫੋਨ ਲੈ।
ਹਾਂ, ਮੈਂ ਤੈਨੂੰ ਕੱਲ ਨੂੰ ਲਿਆ ਦੂੰ, ਜਿਵੇਂ ਮਰਜ਼ੀ ਲਿਆ ਦਾਂ, ਪਰ ਮੈਨੂੰ ਕੰਮ ਤੇ ਨਹੀਂ।
ਨਹੀਂ ਨਹੀਂ, ਮੈਂ ਅੱਜ ਕੰਮ ਤੇ ਜਾਣਾ। ਫਿਰ ਤੂੰ 10,000 ਉਹੀ ਤੂੰ ਮੈਨੂੰ ਫੋਨ ਦਵਾ ਦੇ, ਫਿਰ ਉਹੀ 10,000 ਜਿੰਨੀ ਸ਼ਾਇਦ ਜੋ ਵੀ ਤਾਂ ਕੱਢ ਦੇ।
ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਤਾਂ ਮੁੱਕਦੀਆਂ ਹੀ ਨਹੀਂ ਚੀਜ਼ਾਂ ਤਾਂ, ਆਹ ਵੀ ਲੈ ਆਹ ਵੀ ਲੈ ਆਹ ਵੀ ਲੈ ਆਹ ਵੀ ਲੈ ਆਹ ਵੀ ਲੈ।
ਸਾਰਾ ਕੁਝ ਲਿਆਉਣਾ, ਸਾਰਾ ਕੁਝ ਲਿਆਉਣਾ, ਸਾਰਾ ਕੁਝ ਲਿਆਉਣਾ।
ਹਾਂ, ਅੰਦਰ ਇੱਕ ਜਜ਼ਬਾ ਤਾਂ ਹੋਣਾ ਚਾਹੀਦਾ ਵਾ ਕਿ ਹਾਂ ਮੈਂ ਕੁਝ ਕਰਨਾ ਏ ਤੇ ਕੁਝ ਬਣਾਉਣਾ ਏ, ਹਨਾ। ਇਹ ਤਾਂ ਮੈਂ ਮੰਨਦੀ ਆ ਕਿ ਮੇਰੇ ਚ ਆ, ਤੇਰੇ ਚ ਵੀ ਹੋਵੇ, ਇਹਦੇ ਚ ਵੀ ਹੋਵੇ, ਉਹਦੇ ਚ, ਸਾਰਿਆਂ ਚ ਹੋਵੇ ਤੇ ਤੁਹਾਡੇ ਚ ਵੀ ਹੋਵੇ ਗਾਇਸ, ਸਾਰਿਆਂ ਚ।
ਪਰ ਮੈਂ ਤਾਂ ਕਰਨਾ ਹੈ। ਦੋਸਤੋ, ਹੁਣ ਰੁੱਕ ਕੇ ਮਿਲਦੇ ਹਾਂ, ਘੜੀ ਕੁ ਆਰਾਮ ਕਰ ਲਾਂ ਮੈਂ। Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਗਾਇਸ, ਅੱਜ ਨਾ ਬਿਮਾਰ ਆ।
ਗਾਇਸ, 2 ਦਿਨ ਕੰਮ ਕਰਕੇ ਥੱਕ ਚੁੱਕਿਆ ਵਾ, ਬਿਮਾਰ ਹੋ ਗਿਆ।
ਮੈਂ ਨਹੀਂ ਥੱਕਿਆ ਗਾਇਸ, ਮੈਂ ਬਿਮਾਰ ਹੋ ਗਿਆ। ਅਮਨ ਕੁੱਟੀ ਜਾਂਦੇ ਗਏ।
ਨਾ ਪੁੱਤ।
ਸਕੂਲੋਂ ਆਇਆ ਹੁਣੇ ਹੁਣੇ ਤੇ ਇੱਧਰ ਗਾਇਸ ਮੰਮਾ ਬੈਠੇ ਨੇ ਫਿਰ।
ਗਾਇਸ, ਮੈਂ ਨਾ ਸ਼ਨੀਵਾਰ ਨੂੰ ਐਤਵਾਰ ਨਗਰ ਕੀਰਤਨ ਆ।
ਫੇਰ ਬੁੱਗਾ ਕਾਤਲ ਲੁਕੋ ਲਿਆ?
ਮੈਨੂੰ ਚਕਲਾਟ ਲੈਣਾ।
ਅੱਜ ਫੇਰ ਗਲੀਆਂ 'ਚ ਗਏ ਸੀ?
ਅੱਜ ਇੱਧਰ ਦੀ ਗਏ ਸੀ ਅਸੀਂ, ਉੱਧਰ ਕੋਮਲ ਦੀ ਐ ਐ ਗਲੀ 'ਚ ਹਨਾ, ਫਿਰ ਉੱਧਰ ਦੀ ਐ ਬੱਲੀ ਵਾਲੀ ਗਲੀ 'ਚ, ਫਿਰ ਉੱਧਰ ਦੀ, ਫਿਰ ਐ ਐ 6-7 ਗੇੜੇ ਲਾਏ।
ਨਹੀਂ, ਫਿਰ ਗਲੀਆਂ 'ਚ ਕਾਹਤੋਂ ਲੈ ਕੇ ਜਾਂਦੇ ਆਏ ਨਗਰ ਕੀਰਤਨ ਤੋਂ ਪਹਿਲਾਂ?
ਜਿਵੇਂ ਹੁਣ ਅਸੀਂ ਗਲੀ 'ਚ ਤੁਰਨਾ ਨਹੀਂ ਗਲੀ 'ਚ, ਸਾਨੂੰ ਫਿਰ ਤਾਂ ਲੱਗ ਜਾਂਦਾ ਨਾ ਗਲੀ 'ਚ ਪ੍ਰੈਕਟਿਸ ਲਈ ਕਿ ਜਿਵੇਂ ਹੁਣ ਨਗਰ ਕੀਰਤਨ ਹੋਊਗਾ, ਫਿਰ ਬੰਦਾ line wise line partner partner ਹੋਣਾ ਚਾਹੀਦਾ ਵਾ ਕਿ ਬੰਦੇ ਨੂੰ।
ਆ ਜਾ ਫਿਰ ਮੇਰਾ ਪਾਰਟਨਰ ਵੀ ਇੱਕ ਮੇਰਾ ਬੁੱਗੂ, ਮੇਰਾ ਪਾਰਟਨਰ। ਮੇਰਾ ਜੀ ਨਹੀਂ ਲੱਗਦਾ ਸਾਰਾ ਦਿਨ ਸਾਰਾ ਤੂੰ ਚੱਲ ਜਾਣਾ ਮੈਨੂੰ ਛੱਡ ਕੇ।
ਮੈਨੂੰ ਡੋਜ਼
ਹਾਏ।
ਮੈਂ ਗਾਇਸ ਮੈਂ ਧੋਖੇਬਾਜ਼ ਆ।
ਲੈਣ ਨਹੀਂ ਆਉਂਦਾ।
ਜਦੋਂ ਰੀਤਾ ਹੁੰਦਾ ਸੇਮ ਗੱਲ ਉਹਨੂੰ ਕਹਿ ਦਿੰਦੇ, ਜਦੋਂ ਮੈਂ ਕੰਮ ਤੋਂ ਆਉਂਦਾ ਮੈਨੂੰ ਇਹ ਕਹਿ ਦਿੰਦੇ ਆ।
ਤੇ ਫਿਰ ਮੇਰਾ ਨਹੀਂ ਲੱਗਦਾ, ਤੇਰੇ ਬਿਨਾਂ ਕਿਹੜਾ ਲੱਗਦਾ ਸੀ। ਹੁਣ ਜੇ ਮੰਨ ਲਾ ਇਹ ਸਕੂਲੇ ਗਿਆ ਹੋਇਆ ਹਨਾ, ਤੂੰ ਦਿਨੇ ਘਰੇ ਸੀਗਾ, ਫਿਰ ਮੈਨੂੰ ਸਾਰਾ ਦਿਨ ਮੈਂ ਤੇਰੇ ਕੋਲ ਥੋੜੀ ਬੈਠੀ, ਮੈਂ ਤਾਂ ਸਾਰਾ ਦਿਨ ਰਸੋਈ ਚੋਂ ਹੀ ਨਹੀਂ ਵਿਹਲ ਮਿਲਦਾ, ਬਾਹਰ ਨਿਕਲੀ ਆ ਰਸੋਈ ਚੋਂ ਮੈਂ ਸਵੇਰ ਨੂੰ, ਕਦੇ ਕੁਛ ਕਦੇ ਕੁਛ, ਕਦੇ ਰੋਟੀ ਬਣਾ ਦੇ, ਕਦੇ ਚਾਹ ਬਣਾ ਦੂ, ਕਦੇ ਕੁਛ ਬਣਾ ਦੂ।
ਮੰਮਾ, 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 ਆ ਖੋਲ ਕੇ ਮੇਰੇ ਆ ਮਾਰੋ।
ਤੇ ਸਾਰੀ ਦਿਹਾੜੀ ਮੈਂ ਤਾਂ ਰਸੋਈ 'ਚ ਹੀ ਰਹਿੰਦੀ ਆ।
ਮੀਡੀਆ ਕਰ ਦੋ ਨਾ ਗੁੱਤਾਂ ਦੁਬਾਰਾ।
ਨਹੀਂ, ਹੁਣ ਨਹੀਂ ਕਰਨੀ ਦੁਬਾਰੇ।
ਕਰ ਦੋ।
ਤੇ ਪਰ ਜਦੋਂ ਤੂੰ ਘਰੇ ਨਹੀਂ ਹੁੰਦਾ ਨਾ, ਫਿਰ ਮੈਨੂੰ ਐ ਲੱਗਦਾ ਹਾਏ ਅੰਦਰ ਕੋਈ ਹੈ ਹੀ ਨਹੀਂ, ਅੰਦਰ ਤਾਂ ਸੁੰਨਾ ਪਿਆ ਵਾ, ਕੋਈ ਹੈ ਹੀ ਨਹੀਂ।
ਬਸ ਕੱਲ ਤਾਂ ਫੇਰ ਲੱਗਣਾ ਗਿਆ, ਉਸ ਟਾਈਮ ਬਿਮਾਰ ਸੀ, ਆਵਾਜ਼ ਵੀ ਬਦਲੀ ਪਈ ਆ।
ਇਹਨੂੰ ਵੀ ਖੰਘ ਹੈ, ਇਹ ਨਗਰ ਕੀਰਤਨ ਤੇ ਪੱਕਾ ਬਿਮਾਰ ਹੋਊ।
ਕੀ ਕਰ
ਹਾਏ ਤਾਂ ਪਤਾ ਨਹੀਂ ਟੋਸਟ ਸਮੋਸੇ ਚਾਹ ਪੀਵਾਂਗੇ, ਰੋਟੀ ਖਾਵਾਂਗੇ।
ਲੈ ਜਿਵੇਂ ਕਦੇ ਖਾਦੇ ਨਹੀਂ ਹੁੰਦੇ ਟੋਸਟ ਸਮੋਸੇ।
ਬਿਸਕੁਟ ਲੈ ਕੇ ਆਉਂਗਾ, ਠੀਕ ਆ ਮੈਂ ਗਾਇਸ, ਤੁਹਾਨੂੰ ਵੀ ਦਊਂਗਾ।
ਸਾਡੀ ਗਲੀ, ਆਪਣੀ ਗਲੀ 'ਚ ਤਾਂ ਨਹੀਂ ਆਉਣਾ ਲੈ ਰਹੀ ਉੱਤੇ।
ਆਣਾ।
ਗਾਇਜ਼, ਅੱਜ 3 ਦਿਨਾਂ ਬਾਅਦ ਸਾਡੇ ਮਿਸਤਰੀ ਵੀ ਲੱਗ ਚੁੱਕਿਆ ਤੇ ਬਾਬਾ ਜੀ ਵਾਲੇ ਕਮਰੇ ਤੇ ਲੈਂਟਰ ਪੈ ਰਿਹਾ, ਤੁਹਾਨੂੰ ਥੋੜੀ ਦੇਰ ਚ ਦਿਖਾਉਂਦੇ ਆ।
ਤੇ ਚਲੋ ਦੋਸਤੋ, ਤੁਹਾਨੂੰ ਆਪਾਂ ਰੁਕ ਕੇ, ਮੇਰੇ ਵਾਲ ਹਲਕੇ ਹਲਕੇ ਗਿੱਲੇ ਰਹਿ ਗਏ, ਇਸ ਲਈ ਮੈਂ ਵਾਲ ਖੋਲ ਲਏ। ਦੋਸਤੋ, ਮੈਂ ਵਲੋਗ ਦੇ ਸਾਹਮਣੇ ਹੀ ਆਣਾ, ਇੱਦਾਂ ਹੀ ਬਣਾਉਂਗਾ। ਚਲੋ ਚੱਲਦੇ ਹਾਂ ਕੋਠੇ ਤੇ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਗਾਇਸ, ਏਡੀ ਏਡੀ ਕੰਧ ਸਾਡੇ ਘਰ ਦੀਆਂ। ਦੇਖੋ ਗਾਇਸ, ਐਂ ਲੱਗਦਾ ਜਿਵੇਂ ਸਿੱਧਾ ਹਵਾ 'ਚ ਹੀ ਜਾਂਦੇ ਹੁੰਦੇ ਤੁਸੀਂ। ਹਵਾ 'ਚ ਮੁੱਕ ਗਏ ਬਸ ਇੰਨਾ ਹੀ ਹੈ ਹਵਾ ਸਾਡੀ ਗਾਇਸ। ਇੱਧਰ ਕੇ ਸਾਡੇ ਜੇ ਮਿਸਤਰੀ ਪੂਰਾ ਚੇਂਜ ਹੋ ਗਿਆ। ਮੰਮੀ ਕਿੱਥੇ? ਮੈਨੂੰ ਬਾਜ ਮਾਰ ਕੇ ਆ, ਪਤਾ ਨਹੀਂ ਕਿੱਧਰ ਭੱਜ ਗਏ ਗਾਇਸ। ਪਰਾਂ ਹੀ ਰਹਿਣਾ, ਮੇਰੇ ਉੱਤੇ ਸੀਮੈਂਟ ਪੈ ਗਿਆ ਪਹਿਲਾਂ। ਗਾਇਸ, ਆ ਵੇਖੋ ਇੱਧਰ ਪਾਪਾ ਖੜੇ। ਪਾਪਾ, ਪਾਪਾ, ਉੱਪਰ ਦਿਖਾਇਓ, ਉੱਪਰ ਦਿਖਾ ਦਿਓ।
ਇੱਕ ਮਿੰਟ, ਇੱਕ ਮਿੰਟ, ਆ ਫੜੀ।
ਮਸਾਲਾ ਭਾਈ, ਉਹ ਇਹ ਸਾਈਡ ਹੋਣਾ ਤੁਹਾਡੀ ਭਾਈ ਨੂੰ। ਗਾਇਸ, ਮੈਂ ਲਿਬੜ ਨਾ ਜਾਵਾਂ। ਮੰਮੀ, ਮੇਰੀ ਕੱਟ ਦਿਓ, ਕਲਿੱਪ ਕੱਟ ਦਿਓ, ਮੈਂ ਜੂੜੀ ਚ ਬਾਲ ਖੁੱਲਿਆ।
ਫੇਰ ਕੀ ਹੈ?
ਪਾਪਾ, ਦਿਖਾ ਦਿਓ ਉੱਪਰ।
ਨਹੀਂ ਨਹੀਂ, ਤਰ। ਹਾਂਜੀ, ਆ ਦੇਖੋ ਆਪਣਾ ਹੋ ਗਿਆ। ਆ ਇੱਧਰ ਇੱਧਰਲੇ ਕੰਧਾ ਹੋ ਗਿਆ।
ਲੈਂਟਰ ਦਿਖਾਓ, ਲੈਂਟਰ।
ਤੇ ਅੱਜ ਬਾਬਾ ਜੀ ਦਾ ਰੂਮ ਸੀਗਾ ਇੱਧਰ ਛੋਟਾ ਜਿਹਾ, ਇੱਥੇ ਲੈਂਟਰ ਪਾਤਾ ਡਾਊਨ ਕਰਕੇ
ਇੱਧਰ ਲੈਂਟਰ ਦਿਖਾਇਆ ਤੁਸੀਂ, ਦੇਖ ਲਾਂਗੇ ਵੀਡੀਓ 'ਚ।
ਲੈਂਟਰ ਪਾਤਾ ਜੀ।
ਮੈਂ ਕਿਹਾ ਜਦੋਂ ਆਪਾਂ ਉੱਪਰ ਫਿਰਿਆ ਕਰਾਂਗੇ ਹਨਾ, ਵਧੀਆ ਬਾਬਾ ਜੀ ਦੀ ਜਗ੍ਹਾ ਦੇ ਉੱਤੇ ਵੀ ਫਿਰ ਹੋਊਗੀ।
7.5 ਫੁੱਟ ਤੇ ਪਾਇਆ ਇੱਧਰ। ਹੋ ਗਿਆ। ਆ ਲੈ ਮੈਨੂੰ ਤਾਂ ਫੜ ਪਤੇ।
ਹਨਾ?
ਗਾਇਸ, ਅਸੀਂ ਦੇਖ ਲਏ ਸਾਡੇ ਲੈਂਟਰ ਇੱਧਰ ਪਿਆ ਗਿਆ। ਦੇਖੋ ਇੱਧਰ ਕਿੱਡਾ ਵੱਡਾ ਕਮਰਾ ਵਾ।
ਨਿੱਕਾ ਜਿਹਾ ਗਾਇਸ ਇਹ ਤਾਂ ਬਾਬਾ ਜੀ ਲਈ ਹੈ ਇਹ ਰੂਮ।
ਅੱਛਾ।
ਚਲੋ ਅਸੀਂ ਥੋੜੀ ਜਿਹੀ ਥੋੜੀ ਚੋਂ ਥੋੜੀ ਜਗ੍ਹਾ ਕੱਢੀ ਆ, ਬਾਬਿਆਂ ਲਈ ਵੀ ਜ਼ਰੂਰੀ ਹੈ। ਇੱਥੇ ਦੇਖੀ ਉਹ ਰੱਖਿਆ ਵਾ, ਇੱਥੇ ਛੋਟਾ ਜਿਹਾ ਝੂਮਰ ਲਿਆ ਕੇ ਲਾਵਾਂਗੇ।
ਕਿੱਥੇ?
ਇੱਥੇ ਰੱਖੀ ਹੈ ਜਗ੍ਹਾ, ਉਹਦੇ ਆਪੇ ਹੀ ਪੈਪ ਪਾਤੀ ਅਸੀਂ, ਮੈਂ ਤੇ ਪਾਪਾ ਨੇ
ਠੀਕ ਹੈ।
ਲਾਈਟ ਲਈ ਇੱਥੇ ਹੁੱਕ ਲਾਤੀ ਆ ਤੇ ਉਹ ਪੈਪ ਵੀ ਪਾਤੀ ਅਸੀਂ।
ਹਾਂ, ਠੀਕ ਹੈ।
ਬਿਜਲੀ ਦਾ ਅੱਧਾ ਕੰਮ ਅਸੀਂ ਆਪ ਹੀ ਕਰ ਲਿਆ।
ਗਾਇਸ, ਇੱਧਰ ਦੇਖੋ ਸਾਡੇ ਹੇਅਰ ਆਇਲ ਨਾਲ ਕਿੰਨੇ ਵੱਡੇ ਵਾਲ ਹੋ ਜਾਂਦੇ ਆ।
ਆਹ ਗਮਲੇ ਅੱਜ ਨਾ ਸਾਰੇ ਉੱਥੇ ਘੋੜੀ ਲਾ ਕੇ ਉੱਪਰ ਚੜੋ।
ਨਹੀਂ ਨਹੀਂ ਤੁਸੀਂ ਅੱਜ ਨਹੀਂ ਚੜਾਉਂਦੇ, ਕੱਲ ਨੂੰ ਨਾ ਪੈੜ ਦਵਾਂਗੇ ਉੱਥੇ ਵੱਡੀ ਉੱਚੀ ਕਰਕੇ, ਪੈਰ ਉੱਚੀ ਕਰਕੇ ਉੱਪਰ ਤੱਕ ਵਧਿਆ ਜਾਊਗਾ ਹੱਥ।
ਹਾਂ ਹਾਂ
ਤੁਸੀਂ ਕਰਨਾ, ਤੁਸੀਂ ਕਰਨਾ, ਤੁਸੀਂ ਕਰਨਾ
ਠੀਕ ਹੈ।
ਕੀ
ਕੰਮ ਗਮਲੇ ਵਾਲਾ।
ਤੂੰ?
ਕੱਲ ਨੂੰ ਜਾ ਰਹੇ ਕੰਮ ਤੇ।
ਅੱਛਾ ਨਾ ਨਾ, ਮੈਂ ਇੱਥੇ ਛਾਲ ਮਾਰ ਕੇ ਦਿਖਾ ਨਾ।
ਹਾਂਜੀ, ਜਾ ਮੈਂ ਧੱਕਾ ਦੇਣਾ।
ਹਾਂ ਕਿੱਡਾ ਖਰਾਬ ਆ, ਦੇਖੀ ਧੱਕਾ ਦੇਣ ਤਾਂ ਸ਼ੇਰ ਹੀ ਆ ਇਹ।
ਧੱਕੇ ਖਾਣ ਤਾਂ ਅਸੀਂ ਸ਼ੇਰ ਹੀ ਆ।
ਖਾਣ ਨੂੰ ਖਾਂਦਾ ਇਹ ਤੇਰੇ ਨਾਲ ਅੱਜ ਵੱਡ ਬਹੁਤ ਪੈਣੀ, ਤੂੰ ਮੇਰੇ ਹੱਥ ਲੱਗ ਜਾ, ਤੇਰੇ ਚਪੇੜਾਂ ਦੇਖੀ ਪੈਂਦੀਆਂ।
ਜਦ ਮਾੜ ਜਾ ਤਰੱਕੀ ਵਾਲੀ ਲਾਈਨ ਚੱਲਣ ਲੱਗ ਰਿਹਾ ਬਾਬਾ, ਜਦ ਮਾੜ ਜਾ ਤਰੱਕੀ ਵਾਲੀ ਲਾਈਨ ਤੇ ਜਾਣ ਲੱਗਦੇ ਹੈ ਮੰਮੀ, ਬਾਬਾ ਕਹਿੰਦਾ ਓਏ ਕਿੱਧਰ, ਇੱਧਰ ਉਹ ਧੱਕੇ ਵਾਲੀ ਇੱਧਰ।
ਹਾਂ ਧੱਕਿਆ ਸੀ ਇੱਧਰ। ਨਹੀਂ ਨਹੀਂ, ਬਾਬੇ ਨੇ ਤਰੱਕੀ ਵਾਲੀ ਚ ਲਾਇਆ ਹੈ, ਤਰੱਕੀ ਕਰੋ ਪਰ ਸਹਿਜੇ ਸਹਿਜੇ।
ਹਾਂ ਚਲੋ ਦੋਸਤੋ, ਮੈਂ ਜੂੜੀ ਕਰਕੇ ਆਉਣਾ ਹੀ ਮਿਲਦਾ।
ਆ ਦੇਖੀ ਵੇਖਣ ਦਾ ਨਿੱਕਾ ਜਿਹਾ ਟੱਡੂ ਜਿਹਾ ਕਿੰਨਾ ਸੋਹਣਾ ਲੱਗਦਾ ਇੱਥੇ।
ਹਾਂ ਦੋਸਤੋ, ਹੁਣ ਸ਼ਾਮ ਹੋ ਗਈ ਤੇ ਗਾਇਸ ਮੈਂ ਗਿਆ ਸੀ ਸੌਣ। ਆਪਣੀ ਹੁਣ ਗਾਇਸ ਫੈਕਟਰੀ ਚੱਲਣ ਲੱਗ ਗਿਆ। ਗਾਇਸ, ਮੈਂ ਅੱਜ ਹੁੱਡੀ ਪਾਈ ਤੇ ਟੋਪੀ ਲਿੱਤੀ ਗਾਇਸ। ਕਿਉਂ ਲਿੱਤੀ ਆ ਤੁਹਾਨੂੰ ਮੰਮਾ ਦੱਸਣਗੇ।
ਗਾਇਸ ਇਹਨੂੰ ਬੁਖਾਰ ਚੜਿਆ ਸੀ ਤਾਂ ਲਿੱਤੀ ਆ, ਹੋਰ ਕਿਉਂ ਲਿੱਤੀ ਆ? ਇਹਨੂੰ ਠੰਡ ਲੱਗਦੀ ਆ ਤਾਂ ਲਿੱਤੀ ਆ। ਕਾਲੀ ਟੋਪੀ ਐਵੇਂ ਨਹੀਂ ਲਿੱਤੀ, ਠੰਡ ਲੱਗਦੀ ਸੀ ਤਾਂ ਲਿੱਤੀ ਆ।
ਹਾਂਜੀ ਗਾਇਸ, ਪਰ ਗਾਇਸ ਮੈਨੂੰ ਕੋਈ ਵੀ ਪਿਆਰ ਨਹੀਂ ਕਰਦਾ, ਮੈਨੂੰ ਕਿਸੇ ਨੇ ਵੀ ਦਵਾਈ ਨਹੀਂ ਦਵਾਈ, ਕਿਸੇ ਨੇ ਨਹੀਂ ਕਿਹਾ ਆ ਜਾ ਪੁੱਤ ਮੈਂ ਦਵਾਈ ਦਵਾ ਕੇ ਲਿਆਉਣਾ ਤੈਨੂੰ।
ਚੱਕੋ ਜੀ, ਚੱਕੋ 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 ਜੀ, ਚੱਕੋ
ਗਾਇਸ ਸੌਰੀ, ਮੈਂ ਤਾਂ ਡੱਬੀ ਡੈਗ ਗਈ, ਚੱਕਦੇ ਹੁਣ।
ਤੁਸੀਂ ਚੱਕੋ ਹੁਣ, ਤੁਸੀਂ ਜਿਹੜਾ
ਹੈ ਗਾਇਸ, ਮੈਂ ਤੈਨੂੰ ਗੱਲ ਦੱਸਣੀ ਸੀ ਗਾਇਸ, ਤੁਹਾਨੂੰ ਪਤਾ ਮੇਰੀ ਨਾ ਇੰਸਟਾਗ੍ਰਾਮ ਤੇ ਸਬਸਕ੍ਰਿਪਸ਼ਨ ਲੱਗ ਗਈ ਆ ਤੇ ਬਹੁਤ ਸਾਰਿਆਂ ਲੋਕਾਂ ਨੇ ਸਬਸਕ੍ਰਾਈਬ ਕਰ ਲਿਆ ਤੇ ਤੁਸੀਂ ਵੀ ਕਰ ਲਓ ਫਟਾਫਟ, ਠੀਕ ਹੈ? ਸਬਸਕ੍ਰਿਪਸ਼ਨ ਮਤਲਬ ਆ ਜਿਹੜੀਆਂ ਆਪਾਂ ਰੈਮੇਡੀ ਬਣਾਉਂਦੇ ਆ ਉਹ ਉੱਥੇ ਸਿਖਾਇਆ ਕਰਨੀਆਂ ਹੁਣ। ਚੱਲ ਬਾਬੇ ਕੰਮ ਕਰੀਏ ਯਾਰ। ਆ ਇਹ ਬਹੁਤ ਸਾਰੇ ਸਵਾਲ ਹੁੰਦੇ ਆ ਵੀ ਜਿਹੜੇ ਕਹਿ ਦਿੰਦੇ ਆ ਫਟਕੜੀ ਤੁਸੀਂ ਕੁੱਟ ਕੇ ਪਾਉਂਦੇ ਹੋ, ਉਹ ਖਿੱਲ ਕਰਕੇ ਕੁੱਟਦੇ ਹੋ। ਇੱਕ ਪੁੱਛਦੇ ਆ ਤੁਸੀਂ ਕੈਪਸੂਲ ਕਿਹੜਾ ਪਾਉਂਦੇ ਹੋ। ਸਾਰੇ ਸੀਕਰੇਟ ਨੇ ਇਹ, ਸੀਕਰੇਟ ਗਾਇਸ ਸਾਰੇ ਦੱਸਾਂਗੇ, ਪਰ ਦੱਸਾਂਗੇ 140 ਰੁਪਏ ਚ, ਸਿਰਫ 140 ਰੁਪਏ ਲੱਗਣੇ, ਤੁਹਾਨੂੰ ਸਿੱਖਣ ਨੂੰ ਮਿਲ ਜੂਗਾ।
ਤੁਸੀਂ ਆਪਣਾ ਬਿਜ਼ਨਸ ਵੀ ਸਟਾਰਟ ਕਰ ਸਕਦੇ ਹੋ ਸਾਡੇ ਨਾਲ।
ਬਿਲਕੁਲ ਜੀ, ਬਿਲਕੁਲ।
ਕਿੰਨੀ ਕੁਆਂਟੀਟੀ ਲੈਣੀ ਆ, ਕਿੱਦਾਂ ਯੂਜ਼ ਕਰਨਾ ਏ।
ਦੱਸਾਂਗੇ ਤੁਹਾਨੂੰ ਅਸੀਂ ਫਟਕੜੀ ਨਾਲ ਕਿੱਦਾਂ ਘੁਲਦੇ ਆ ਕੁੱਟਣ ਵੇਲੇ।
ਗਲਾ ਮੂੰਹ ਕੌੜਾ ਹੋ ਜਾਂਦਾ, ਕੌੜਾ।
ਜਿਹੜਾ ਕਹਿੰਦੇ ਆ ਨਾ ਵੀ 10 ਰੁਪਏ ਦੀ ਫਟਕੜੀ ਹੈ, ਉਹਨਾਂ ਨੂੰ ਕੁੱਟ ਕੇ ਘੁਲ ਕੇ ਦਿਖਾਵਾਂਗੇ। 10 ਰੁਪਏ ਦੀ ਫਟਕੜੀ ਨਹੀਂ ਮਹਿੰਗੀ ਆ, ਜਿਹੜੀ ਕੁੱਟਣੀ ਹੈ ਨਾ, ਕੁੱਟ ਕੇ ਕੱਪੜੇ ਛਾਣ ਕਰਨੀ ਆ, ਉਹ ਮਹਿੰਗੇ ਪੈਂਦਾ ਕੰਮ।
ਤੇ ਚਲੋ ਦੋਸਤੋ, ਹੁਣ ਆਪਾਂ ਬਾਅਦ ਚੋਂ ਮਿਲਦੇ ਹਾਂ ਗਾਇਸ।
ਮੇਰੇ ਤੋਂ ਖਾਣਾ ਨਹੀਂ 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 ਪਾਪਾ, ਆਪਾਂ ਵੀਡੀਓ ਖਰਾਬ ਹੋਇਆ ਨਹੀਂ, ਖਾ ਜਾਓ।
ਪਾਣੀ ਦੇ ਗਲਾਸ ਵੀ ਲੈ ਕੇ ਆ ਵੀ ਤੈਨੂੰ ਦਾ।
ਇਹ ਕੀ ਸੀ?
ਲਾਲ ਮਿਰਚਾਂ ਵਾਲਾ।
ਧੱਕਾ ਕਰੀ ਜਾਂਦਾ। ਚਲੋ।
ਜਿਹਦੇ ਫੜ ਲੈ ਕੇ ਆਈ।
ਕਿਉਂ ਲੈ ਗਈ?
ਇਹ ਤੇ ਪਾਣੀ ਲੈ ਯਾਰ ਲੈ ਆਈ। ਹੁਣ ਤੇਲ ਦੀ ਘੁੱਟ ਪਿਲਾ ਦੇ।
ਚੱਲ
ਕਿੱਦਾਂ ਲੱਗ ਰਿਹਾ?
ਅੱਖਾਂ ਚੋਂ ਸੇਕ ਨਿਕਲ ਰਿਹਾ।
ਕਿੱਦਾਂ ਦਾ ਲੱਗ ਰਿਹਾ ਤੁਹਾਡੇ ਘਰ ਵਾਲੇ ਦਾ ਪ੍ਰੈਂਕ ਹੋ ਗਿਆ?
ਗਲਤ ਗੱਲ ਹੈ, ਤੂੰ ਕਹਦੇ ਗਲਤ ਗੱਲ ਹੈ।
ਵਧੀਆ ਗੱਲ ਹੈ। ਹੋਰ ਮਿਰਚਾਂ ਲਾਉਣੀਆਂ ਸੀ ਮਾੜੀਆਂ ਜਿਹੀਆਂ।
ਹਾਏ, ਮੈਂ ਡੱਬੇ ਥੱਲੇ ਸੁੱਟ ਗਈ।
ਜਾਰੀ ਤੇ ਪਾਣੀ ਲੈ ਕੇ ਆਈ, ਮੈਨੂੰ ਵੀ
ਕਿੱਥੇ ਸੜਦੀ?
ਬਾਲਟੀ ਬੈਠੀ ਥੱਲੇ
ਲਿਆ ਦੇ ਮੈਨੂੰ।
ਚੱਕ ਫਿਰ ਕੱਢ,
ਬੈਠਾ ਉਹ ਕੁੰਜ ਚ ਗਈ।
ਚੱਕ ਫਿਰ।
ਤਾਂ ਦੋਸਤੋ ਹੁਣ ਗਾਇਸ ਮੇਰੇ ਦਿਮਾਗ 'ਚ ਇੱਕ ਛੋਟਾ ਜਿਹਾ ਪ੍ਰੈਂਕ ਆਇਆ ਵਾ।
ਉਹ ਦੇਖੋ ਦੇਖੋ ਦੇਖ,
ਗਾਇਸ ਸੁਲਤਾਨ ਤੇ ਪ੍ਰੈਂਕ ਕਰਦੇ ਆ ਆਪਣੀ ਮੰਮੀ ਆ ਦੇ। ਗਾਇਸ ਮੇਰੇ ਚੁਗਲੀਆਂ ਕਰਦੇ ਨੇ ਪ੍ਰੈਂਕ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਤੁਸੀਂ ਮੇਰੇ ਚੁਗਲੀਆਂ ਕਰਦੇ ਹੋ, ਮੈਂ
ਕੀ ਚੁਗਲੀਆਂ ਕਰਦੇ ਆ?
ਹੈਲੋ,
ਹਾਂ ਕਰੀਆਂ।
ਬਾਹਰ ਗਿਆ ਸੀ।
ਮੈਂ ਤਾਂ ਹੈਲੋ, ਹੁਣ ਤੈਨੂੰ ਸਮਝਾ ਤਾ ਨਾ ਗੱਲ ਮੈਂ, ਬਸ ਫਿਰ ਗੱਲ ਤੇ ਗੌਰ ਕਰਨੀ, ਫਿਰ ਨਾ ਕਹੀਂ।
ਗਾਇਸ, ਕੁਛ ਹੋਣ ਵਾਲਾ ਹੈ ਹੁਣੇ ਹੁਣੇ। ਭਾਈ ਕਿੰਨੀ ਸੋਹਣੀ ਚਪੇੜ ਵੱਜੀ ਆਈ। ਇਹੀ ਹੋਣ ਵਾਲਾ ਸੀਗਾ ਗਾਈ, ਹੋ ਗਿਆ।
ਗਾਇਸ ਮੈਂ ਤਾਂ
ਯਾਰ ਪਰੇ ਹੋ ਜਾਓ, ਮੈਨੂੰ ਆਟਾ ਗੁੰਨ ਤੇ ਰੋਟੀਆਂ ਪਕਾ ਲੈਣ ਦੋ।
ਗਾਇਸ ਸਾਡੇ ਪਾਪਾ ਨੂੰ ਭੁੱਖ ਲੱਗੀ।
ਮੈਂ ਕਿਹਾ ਉਹਨਾਂ ਵਾਸਤੇ ਸਲਾਦ ਕੱਟ ਬਸ।
ਤੈਨੂੰ ਭੁੱਖ ਲੱਗੀ?
ਕੀ? ਹਾਂ
ਉੱਪਰ ਦਿਖਾ, ਉੱਪਰ ਦਿਖਾਣਾ ਨਹੀਂ, ਉੱਪਰ ਦਿਖਾ, ਉੱਪਰ ਦਿਖਾ।
ਤੈਨੂੰ ਲੱਗੀ ਭੁੱਖ? ਲੱਗੀ ਭੁੱਖ ਲੱਗੀ ਆ।
ਹਣਾ ਕਿਵੇਂ ਆ?
ਹਾਂ
ਹਾਏ,
ਮੁੜ ਮਾਰਾ ਪਹਿਲਾਂ ਫੜਾ
ਉਹ ਸੋਹਣੇ ਵੀਡੀਓ ਤੋਂ ਖਾਂਦਾ।
ਲੱਗਣਾ ਤੇ ਵੱਜੀ ਵੀ ਨਹੀਂ। ਉਹ ਯਾਰ ਸ਼ੀਸ਼ਾ ਹੈ।
ਰੰਨਾ ਉਹ ਰੰਨੇ
ਹਾਏ।
ਹਾਂ
ਬਟੇ ਤੇ ਖੋਲੋ, ਮੈਂ ਬਾਅਦ ਚ ਮੈਂ ਕਹਿੰਦਾ ਬਾਅਦ
ਆਏ ਰੱਬਾ,
ਤਾਂ ਦੋਸਤੋ ਤੁਹਾਨੂੰ ਰੁਕ ਤੋਂ ਹੁਣ ਆਪਣੀ ਫੈਕਟਰੀ ਬੰਦ ਹੋ ਗਈ ਜੀ।
ਚ
ਹੁਣ ਗਾਇਸ ਮੈਂ ਖਾ ਕੇ ਹਟਿਆ ਜੀ ਰੋਟੀ। ਰੋਟੀ ਜੀ ਗਾਇਸ ਅੱਜ ਬਣਾਏ ਆਲੂ ਪਕੌੜੇ ਤੇ ਬੜੀਆਂ।
ਤੇ ਕਹਿੰਦੇ ਸੀ ਤੁਸੀਂ ਭੇਜ ਦਿਓ, ਜਦੋਂ ਮਰਜ਼ੀ ਭੇਜ ਦਿਓ।
ਇੱਧਰ ਗਾਇਸ ਉਹ ਦੋਨੇ ਜਣੇ ਖਾਂਦੇ ਪਏ ਨੇ, ਮੰਮਾ ਸਾਡੇ ਗੱਲ ਕਰ ਰਹੇ ਨੇ ਤੇ ਗਾਇਸ ਕਸਟਮਰ ਨਾਲ ਗੱਲ ਕਰਨ ਦਿੰਦੇ ਆ। ਗਾਇਸ ਆਪਾਂ ਹੁਣ ਵਿਹਲੇ ਆਈ, ਰੋਟੀ ਖਾ ਕੇ ਬਾਹਰ ਆਇਆ ਵਾਂ। ਆਹ ਦੇਖੋ ਇੱਧਰ ਗਾਇਸ ਇੱਕ ਪਤਾ ਨਹੀਂ ਕੀ ਕਰਦਾ ਵਾ, ਕੀ ਕਰਦਾ ਨੂੰ? ਹੈਲੋ ਗਾਇਸ, ਤਾਂ ਠੀਕ ਆ, ਕਰੀ ਕੀ ਜਾਨਾ? ਲੈ ਤੂੰ ਬੱਟਿਆਂ ਨਾਲ ਕੀ ਕਰਦਾ? ਸੁੱਟ ਦੇ ਇਹਨਾਂ ਨੂੰ। ਕਿਉਂ? ਆਏ ਆਏ ਚਾਹੇ ਸਾਡਾ ਜਸ਼ਨ ਵੀਰ ਆਇਆ, ਮੋੜਨ ਲੱਗੇ ਨੇ, ਮੋੜ ਲਿਆ ਮੋੜ ਲਿਆ, ਐ ਕਹਿੰਦੇ ਮੋੜ ਲਿਆ ਮੁੰਡੇ ਨੇ। ਆਪਣਾ ਉਹ ਦੋਸਤ ਚਲ ਗਿਆ ਜਸ਼ਨ ਆਇਆ ਸੀ, ਉਹ ਚਲ ਗਿਆ ਵਾ। ਰਾਹ ਜਾਂਦੇ ਜਾਂਦੇ ਗਏ ਜਿੱਦਾਂ ਹੀ ਆਪਣੀ ਜਾਣ ਪਛਾਣ ਬੜੀ ਆ, ਤੁਹਾਨੂੰ ਪਤਾ ਫਿਰ ਪ੍ਰਧਾਨ ਮੰਤਰੀ ਨਾਲ ਰਹਿਣਾ ਮੈਂ। ਤੇ ਆਹ ਦੇਖੋ ਗਾਇਸ ਗੰਜਾ ਆ। ਗਾਇਸ ਟਿੰਡ ਦੇਖ ਰਹੇ ਹੋ, 85 ਤੋਲਾ ਉਹਦੀ ਟਿੰਡ ਇੰਨਾ ਹੈ। ਹੋ ਗਈ ਜੀ ਗੱਲ?
ਤੁਸੀਂ ਮੈਨੂੰ ਤਾਂ ਵਾਜਾਂ ਤੇ ਵਾਜਾਂ ਮਾਰੀ ਜਾਂਦੇ ਆ।
ਹਾਂਜੀ
ਮੇਰੇ ਫੋਨ ਦੀ ਬੈਟਰੀ 1% ਸੀ ਤੇ ਉਹ ਰੋਟੀ ਖਾਂਦੇ ਆ, ਮੈਂ ਬਣਾ ਰਹੀ ਆ, ਤੈਨੂੰ ਵਾਜਾਂ ਮਾਰ ਰਿਹਾ ਵੀ ਜਾ ਕੇ ਆ ਕੇ ਫੋਨ ਚਾਰਜ ਲਾ ਦੇ।
ਲਾ ਦਿੰਦੇ ਆ, ਐਡੀ ਗੱਲ।
ਬਾਹਰ ਕੀ ਸੀਗਾ ਉਹ ਹੁਣ ਲਾਇਆ ਹੀ ਆ ਤਾਂ।
ਦੋਸਤੋ ਮੰਮਾ ਹੁਣ ਸਾਡੇ ਬਣਾਉਂਦੇ ਪਏ ਨੇ ਜੀ ਰੋਟੀ, ਰੋਟੀ ਬਣਾਉਂਦੇ ਪਏ ਨੇ ਗਾਇਸ। ਵਿਚਾਰੀ ਮੇਰੀ ਮੰਮੀ ਤਾਂ ਗਾਇਸ ਸਾਰੀ ਦਿਹਾੜੀ ਰਸੋਈ 'ਚ ਹੀ ਰਹਿੰਦੀ ਆ। ਪਹਿਲਾਂ ਗਾਇਸ ਸਵੇਰੇ ਉੱਠ ਕੇ ਮੈਨੂੰ ਰੋਟੀ
ਮੇਰੇ ਤਾਂ ਨਾ ਇੰਨੀ ਕੁ ਜਗ੍ਹਾ ਨਾਮ ਲਾਤੀ ਮੇਰੇ ਤਾਂ।
ਅੱਜ ਸੌਂ ਲੱਗਾ ਮੇਰੇ ਨਾਲੋਂ ਧੰਨ ਦੀ ਜਿਹੜੇ ਬੈਠੇ ਸਵੇਰ ਦੀ ਸਵੇਰ ਝੋਲੀ ਹੋਈ ਆ।
ਮੈਂ ਦੱਸਦਾ ਗਾਇਸ ਤੁਹਾਨੂੰ ਸਾਰਾ ਰੂਟੀਨ। ਪਹਿਲਾਂ ਗਾਇਸ ਮੈਂ 9 ਵਜੇ ਕੰਮ ਤੇ ਜਾਂਦਾ, 8 ਵਜੇ ਤੋਂ ਲੈ ਕੇ ਗਾਇਸ 9 ਵਜੇ ਤੱਕ।
ਤੂੰ 9 ਵਜੇ ਜਾਣਾ, ਉਹ 6 7 ਵਜੇ ਉੱਠਦੀ ਆ, 7:30 ਵਜੇ ਉਹਦੀ ਗੁੱਤਾਂ ਕਰਕੇ ਤਿਆਰ ਕਰਨੀ ਹੁੰਦੀ ਆ ਉਹ।
ਆਹੋ ਨਹੀਂ, ਮੈਂ ਰਸੋਈ ਦਾ ਸਕੇਜੂਲ ਦੱਸਦਾ ਵੀ ਮੰਮੀ ਕਿੰਨੀ ਵਾਰੀ ਰਸੋਈ ਜਾਂਦੀ ਆ।
3 ਵਜੇ ਆਣਾ, 3 ਵਜੇ।
ਮੈਨੂੰ ਨਹੀਂ ਪਤਾ ਰਾਤ ਉਹ
ਚਲੋ ਮੈਂ ਦੱਸਦਾ ਗਾਇਸ, ਮੰਮੀ ਸਾਡੇ 7 6 ਵਜੇ ਉੱਠ ਜਾਂਦੇ ਆ। ਘੰਟਾ ਗਾਇਸ ਇਹਨੂੰ ਉਠਾਉਣ ਨੂੰ ਲੱਗਦਾ, ਕਿਉਂਕਿ ਅਜੇ ਬਹੁਤ ਜਿੱਦੀ ਆ, ਉੱਠਦੀ ਨਹੀਂ, ਅੱਧਾ ਘੰਟੇ ਕੁੱਛੜ ਚੋਂ ਨਿਕਲਦੀ। ਉਸ ਕਰਕੇ ਗਾਇਸ ਇਹਨੂੰ ਅੱਧਾ ਘੰਟਾ ਪਿਆਰ, ਅੱਧਾ ਘੰਟਾ ਗਾਇਸ ਇਹਨੂੰ ਮਤਲਬ ਨਹਾਉਣ ਧੋਣ ਤੇ ਗਾਇਸ ਸਾਰਾ ਲੱਗ ਜਾਂਦਾ। ਫਿਰ ਗਾਇਸ 7-8 ਵਜੇ ਤੱਕ ਉਹਨੂੰ ਸਕੂਲ ਭੇਜਣਾ ਹੁੰਦਾ ਜੀ, 7:30 ਸਕੂਲ ਚਲ ਜਾਂਦੀ ਆ। ਫਿਰ ਗਾਇਸ ਸਾਡੇ ਪਾਪਾ ਦਾ ਟੀ ਟਾਈਮ ਹੋ ਜਾਂਦਾ। ਫਿਰ ਗਾਇਸ ਪਾਪਾ ਨੂੰ 8 ਵਜੇ ਤੱਕ ਚਾਹ ਬਣਾ ਕੇ ਦਿਓ। ਫਿਰ ਗਾਇਸ 8 ਵਜੇ ਮਿਸਤਰੀ ਆ ਜਾਂਦਾ, ਫਿਰ ਆਉਂਦੇ ਸਾਰ ਉਹਨਾਂ ਨੂੰ ਚਾਹ ਬਣਾ ਕੇ ਦਿਓ। ਮੇਰੀ ਮੰਮੀ ਫੇਰ ਰਸੋਈ 'ਚ, ਠੀਕ ਹੈ ਜੀ। ਫਿਰ ਮੈਂ ਵੀ ਉੱਠ ਜਾਂਦਾ ਇੰਨੇ ਕੁ ਵਜੇ, ਫਿਰ ਗਾਇਸ ਮੈਨੂੰ ਚਾਹ ਬਣਾ ਕੇ ਦੇਣੀ ਹੁੰਦੀ ਆ, ਫਿਰ ਚਾਹ ਬਣਾਓ ਗਾਇਸ। ਫਿਰ ਗਾਇਸ ਰੋਟੀ ਬਣਾਉਣੀ ਹੁੰਦੀ 9 ਵਜੇ, ਮੈਂ ਰੋਟੀ ਪਾ ਕੇ ਮੈਂ ਸਕੂਲੇ, ਉਹ ਸਕੂਲੇ ਗਏ ਨਾ, ਸੌਰੀ ਗਾਇਸ, ਮੈਂ ਜੀ ਕੰਮ ਤੇ, ਠੀਕ ਹੈ ਜੀ।
ਓਏ
ਉਸ ਤੋਂ ਬਾਅਦ ਗਾਇਸ 12 ਵਜੇ ਤੁਹਾਨੂੰ ਪਤਾ ਮਿਸਤਰੀ ਨੂੰ ਡਾਇਰੈਕਟ ਚਾਹ ਚਾਹੀਦੀ ਹੁੰਦੀ।
ਹਾਂ, ਉਹਦਾ ਲੰਚ ਜਾਂਦਾ 10 ਵਜੇ।
ਆਹੋ ਸੱਚ ਗਾਇਸ, ਲੰਚ ਤਾਂ ਭੁੱਲ ਗਏ। 10 ਵਜੇ ਗਾਇਸ ਇਹਦਾ ਲੰਚ ਜਾਂਦਾ ਜੀ। ਫਿਰ 12 ਵਜੇ ਮਿਸਤਰੀ ਨੂੰ ਚਾਹ ਚਾਹੀਦੀ ਹੁੰਦੀ ਤੇ ਗਾਇਸ ਫਿਰ 12 ਵਜੇ ਪਾਪਾ ਨੂੰ ਰੋਟੀ ਖਾਣੀ ਹੁੰਦੀ ਹੈ, 11 ਵਜੇ ਗਾਇਸ ਉਹ ਖਾਂਦੇ ਆ। ਫਿਰ ਗਾਇਸ ਦੁਪਹਿਰੇ 3 ਵਜੇ ਰੋਟੀ ਖਾਣੀ ਹੁੰਦੀ ਪਾਪਾ ਨੇ, ਫਿਰ ਦੁਪਹਿਰੇ 3 ਵਜੇ ਮੰਮੀ ਫੇਰ ਰਸੋਈ 'ਚ। ਤੇ ਗਾਇਸ ਇੱਕ ਮੇਰੇ ਘਰਦਿਆਂ ਨੂੰ ਬੜੀ ਗੰਦੀ ਆਦਤ, ਸਬਜ਼ੀ ਇਹਨਾਂ ਨੂੰ ਫਰੈਸ਼ ਚਾਹੀਦੀ, ਚਾਹ ਵੀ ਫਰੈਸ਼ ਚਾਹੀਦੀ ਆ, ਆਟਾ ਵੀ ਫਰੈਸ਼ ਗੁੰਨ ਕੇ ਰੋਟੀ ਬਣਾ ਕੇ ਦਿਓ।
ਤੇ ਜਿਹੜੇ ਭਾਂਡੇ ਧੋਂਦੇ ਆ ਸਾਰੀ ਦਿਹਾੜੀ, ਪਕਾ ਲਓ ਚਲੀ।
ਉਹਦੇ ਬੱਚੇ
ਭਾਂਡੇ ਅੱਡ ਧੋਈਦੇ ਅਸੀਂ ਗਾਇਸ, ਇੰਨਾ ਕੰਮ ਹੁੰਦਾ ਮੇਰੀ ਮੰਮੀ ਨੂੰ ਹਜੇ। ਗਏ ਆਹ ਦੇਖੋ, ਹੁਣੇ ਥੋੜੀ ਦੇਰ ਪਹਿਲਾਂ ਬਾਹਰ ਗਏ ਸੀਗੇ, ਮੰਡੀੋਂ ਸਬਜ਼ੀਆਂ ਲੈ ਕੇ ਆਏ, ਹੁਣ ਇੱਥੇ ਆ ਕੇ ਵਿਚਾਰੀ ਮੇਰੀ ਮੰਮੀ ਫੇਰ ਰਸੋਈ 'ਚ।
ਠੰਡਾ ਤਾਂ ਦੇਖਿਆ।
ਗਾਇਸ ਮੇਰੀ ਮੰਮੀ ਨੂੰ ਤਾਂ ਗਾਇਸ
ਅਜੇ ਮੈਂ ਰੈਮੇਡੀਜ਼ ਬਣਾ ਕੇ ਹਟੀ ਹਾਂ ਜੇ ਮੈਂ ਕੰਮ ਜਿਹੜਾ ਸੋਸ਼ਲ ਮੀਡੀਆ ਵਾਲਾ ਕਰਦੀ ਉਹ ਅਲੱਗ। ਹੁਣ ਮੈਂ ਰੋਟੀਆਂ ਪਕਾ ਕੇ ਖਾ ਕੇ ਫਿਰ ਮੇਰੇ 3 ਘੰਟੇ ਵੀਡੀਓ ਐਡਿਟ ਤੇ ਲੱਗਣੇ ਆ।
ਫੇਰ ਪਾਓ। ਗਾਇਸ ਧੰਨ ਮੇਰੀ ਮੰਮੀ। ਗਾਇਸ ਮੈਂ ਸੱਚ ਦੱਸਾਂ ਨਾ, ਸਾਰੇ ਟੱਬਰਾਂ ਨੂੰ ਪਾਪੇ ਪਾਲਦੇ, ਸਾਨੂੰ ਆਹ ਪਾਲਦੇ, ਸਾਡੇ ਸਾਰੇ ਟੱਬਰ ਨੂੰ ਪਾਲਦੀ ਗਾਇਸ ਮੇਰੀ ਮੰਮੀ। ਪਾਲੇ ਹੀ ਹੋਏ ਹੋ।
ਨਹੀਂ ਤਾਂ ਆਹ ਜਿਹੜਾ ਹੁਣ ਤੰਗ ਕਰਦਾ।
ਮੰਮਾ ਮੈਂ ਤੰਗ ਕਰਦਾ, ਮੈਂ ਤੰਗ ਕਰਦਾ, ਮੈਂ ਦੱਸ ਦੋ ਅੱਜ।
ਤੂੰ ਬਸ ਘਰੇ ਰਿਹਾ ਕਰ। ਜੇ ਤੂੰ ਬਾਹਰ ਜਾਣਾ ਨਾ, ਮੈਨੂੰ ਉਦੋਂ ਗੁੱਸਾ ਚੜਦਾ।
ਘਰੇ ਤਾਂ
ਬਿਨਾਂ ਮਤਲਬ ਤੋਂ ਬਾਹਰ ਜਾਣਾ ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਨਾ ਸਾਰੀ ਦਿਹਾੜੀ ਮਨਿੰਦਰ ਘਰੇ ਦੇ ਲਾ, ਉੱਪਰੋਂ ਥੱਲੇ ਅੰਦਰ ਬਾਹਰ ਇੰਨਾ ਕੰਮ ਹੁੰਦਾ ਨਾ ਸਾਰਾ ਦਿਨ, ਮੈਨੂੰ ਅੱਡੀ ਨੀ ਲੱਗਦੀ ਮੇਰੀ। ਪਰ ਮੈਂ ਇੱਕ ਵਾਰੀ ਵੀ ਕਦੇ ਵੀ, ਚਾਹੇ ਮੈਂ ਵਿਹਲੀ ਵੀ ਹੋਵਾਂ, ਮੈਂ ਉੱਥੇ ਜਾ ਕੇ ਨਹੀਂ ਖੜਦੀ।
ਤੂੰ ਘਰੇ ਹੀ ਉੱਠਣਾ ਹੁਣ ਭਰਾਵਾ, ਮਾੜਾ ਜਿਹਾ ਬੰਦਾ ਬਾਹਰ ਚਲ ਜਾਂਦਾ, ਮੂਡ ਫਰੈਸ਼ ਹੋ ਜਾਂਦਾ।
ਮੇਰਾ ਤਾਂ ਨਹੀਂ ਹੁੰਦਾ ਗਾ। ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਗਲੀ ਤੇ ਜਾ ਕੇ ਖੜੂੰਗੀ ਤਾਂ ਮੂਡ ਫਰੈਸ਼ ਹੋਊ।
ਉਹ ਥੋੜੀ ਹਵਾ ਲੈਣੀ ਚਾਹੀਦੀ ਬਾਹਰ। ਚਲੋ ਗਏ ਆਪਾਂ ਦਵਾਈ ਲੈਣ ਚੱਲਦੇ ਹਾਂ ਜੀ।
ਹਾਂ, ਲੈਣੀ ਚਾਹੀਦੀ ਹੈ, ਜ਼ਰੂਰੀ ਤਾਂ ਨਹੀਂ, ਮੈਂ ਤਾਂ ਨਹੀਂ ਕਹਿੰਦੀ ਨਹੀਂ ਲਓ, ਪਰ ਐਵੇਂ ਅਵਾਰਾ ਕਰਦੀ ਨਹੀਂ ਮੈਨੂੰ ਪਸੰਦ।
ਚਲੋ ਆਵਾਰਾ ਕਰਦੀ ਨਹੀਂ, ਬਾਹਰ ਮਿਲਣਾ ਬਸ ਇੱਥੇ। ਚਲੋ ਗਏ, ਦਵਾਈ ਲੈ ਕੇ ਆਉਂਦੇ।